ਜਿੰਨਾ ਚਿਰ ਤੁਸੀਂ ਗਰੀਬ ਹੋ, ਨਾ ਤਾਂ ਤੁਹਾਡੇ ਰਿਸ਼ਤੇਦਾਰਾਂ ਨੂੰ ਤੁਹਾਡਾ ਮੋਹ ਆਵੇ, ਨਾ ਤੁਹਾਡੇ ਆਸ-ਪਾਸ ਦੇ ਕੁਝ ਲੋਕਾਂ ਨੂੰ ਤੁਹਾਡਾ ਮੋਹ ਆਵੇ, ਨਾ ਹੀ ਉਹ ਤੁਹਾਨੂੰ ਕਿਸੇ ਆਪਣੇ ਪ੍ਰੋਗਰਾਮ 'ਚ ਚੱਜ ਨਾਲ ਬੁਲਾਉਣ। ਉਤਲੇ ਮਨ ਤੋਂ ਕਹਿ ਦੇਣਗੇ ਆਪਣੇ ਪਹੁੰਚੋ ਪ੍ਰੋਗਰਾਮ 'ਤੇ। ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਪੈਸੇ ਦਾ ਦੌਰ ਆ। ਉਹਨਾਂ ਨੂੰ ਐਂ ਆ ਵੀ ਇਹ ਤਾਂ ਟਾਈਮ ਪਾਸ ਮਸਾਂ ਕਰਦੇ ਨੇ, ਇਹ ਆਪਾਂ ਨੂੰ ਕੀ ਦੇ ਦੇਣਗੇ, ਇਹਦੇ ਨਾਲੋਂ ਚੰਗਾ ਆਪਾਂ ਨਾ ਬੁਲਾਓ, ਕਿਉਂਕਿ ਆਪਣੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਵਾਲੇ ਅਤੇ ਪੈਸੇ ਵਾਲੇ ਬੰਦੇ ਆਉਣਗੇ, ਉਹਨਾਂ ਕੋਲੇ ਤਾਂ ਕੱਪੜੇ ਵੀ ਹੈ ਨਹੀਂ ਵਧੀਆ ਪਾਉਣ ਨੂੰ। ਇਹਦੇ ਨਾਲੋਂ ਚੰਗਾ ਉਹਨਾਂ ਨੂੰ ਨਾ ਬੁਲਾਓ, ਉਹਦੇ ਵਿੱਚ ਆਪਣੀ ਹੀ ਬੇਇੱਜ਼ਤੀ ਆ। ਕੁਝ ਸਮੇਂ ਬਾਅਦ ਜਦੋਂ ਤੁਹਾਡੇ ਕੋਲੇ ਚਾਰ ਪੈਸੇ ਆਉਣ ਲੱਗ ਜਾਂਦੇ ਨੇ, ਤੁਹਾਡੇ ਪੈਰ ਵਧੀਆ ਲੱਗ ਜਾਂਦੇ ਨੇ, ਤੁਸੀਂ ਤਰੱਕੀ ਵੱਲ ਨੂੰ ਵੱਧਦੇ ਤੁਰੇ ਜਾਂਦੇ ਹੋ, ਉਹੀ ਲੋਕ ਫਿਰ ਕੁੱਤੇ ਵਾਂਗੂ ਪੂੰਛ ਹਿਲਾਉਂਦੇ ਤੁਹਾਡੇ ਪਿੱਛੇ ਪਿੱਛੇ ਆਉਂਦੇ ਨੇ। ਜਿਵੇਂ ਕੁੱਤੇ ਨੂੰ ਪਤਾ ਹੁੰਦਾ ਵੀ ਉੱਥੋਂ ਆਪਾਂ ਨੂੰ ਵਧੀਆ ਮਿਲੂਗਾ ਖਾਣ ਨੂੰ, ਹੁਣ ਉੱਥੇ ਚੱਲੀਏ। ਉਹੀ ਹਾਲ ਸਾਡੇ ਲੋਕਾਂ ਦਾ ਅੱਜ ਕੱਲ੍ਹ, ਬਸ ਇੱਕ ਪੈਸੇ ਦਾ ਮਤਲਬ ਦਾ ਜਿਹੜਾ ਰਿਸ਼ਤਾ ਰਹਿ ਗਿਆ।